ਇਹਨਾਂ ਦੇ ਹਰ ਹੁਣ ਸ਼ੌਰਾ ਕੇ ਹੁਣ ਤਾਂ ਇੱਧਰ ਚੱਲੀ ਆ।
ਹਾਂ, ਆ ਮੈਂ ਲਾਏ ਤੇ ਬਾਈ, ਜਿਹੜੇ ਕਹਿੰਦੇ ਬਾਈ ਕਹਿੰਦੇ ਹੋਣੇ ਨਹੀਂ ਹੈਗੇ, ਹੋ ਗਏ ਬਾਈ ਕਾਮਯਾਬ,
ਹੂੰ ਇਹ ਤਾਂ ਬਹੁਤ ਆਹ ਹੁਣ ਤੈਨੂੰ ਘੱਟ ਦਿਖਦੇ ਆ, ਇਹਦੇ ਨਾਲ ਤੇ ਵਧੀਆ ਹੋ ਜਣੇ।
ਹੋ ਜਾਣੇ ਬਾਈ। ਇਹ ਇਹ ਬਾਈ ਜਿਹੜੇ ਮੈਂ ਲਾਏ ਤੇ ਉਹ ਆ ਇਹ ਜਿਹੜੇ ਪੱਟ ਪੱਟ ਕੇ ਲਾਏ ਟੋਈਏ ਟੋਈਏ ਤੇ ਇਹ ਇਹ ਕਾਮਯਾਬ ਹੋ ਗਏ ਬਾਈ।
ਹਾਂ, ਟੋਈਏ ਟੋਈਏ ਲਾਏ ਤੇ ਟੋਈਏ ਇਹ। ਹਾਂ,
ਇੱਕ ਵੀ ਨਹੀਂ ਸੁੱਕਿਆ ਵਾ ਸਾਡਾ।
ਸੁੱਕਣਾ ਇਹਦਾ ਮੌਸਮ ਬਹੁਤ ਵਧੀਆ ਤਾ, ਮੌਸਮ ਬਹੁਤ ਵਧੀਆ ਤਾ।
ਹੂੰ, ਮੌਸਮ ਬਹੁਤ ਵਧੀਆ ਤਾ।
ਮੈਂ ਲਾਏ ਤੇ ਪਿੱਛੇ ਜੜਾਂ ਵਾਲੇ ਉਹਦੇ ਚ ਥੋੜੇ ਜਿਹੇ ਲਾ ਕੇ ਮੈਂ ਛੱਡ ਤੇ, ਮੈਂ ਮੈਂ ਤਾਂ ਕੁਛ ਚੰਗੇ।
ਹੂੰ ਹਾਂਜੀ
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਮਾੜ ਕਿੱਧਰ ਆ? ਸਵੇਰ ਦਾ ਦਿਖਿਆ ਹੀ ਨਹੀਂ
ਹੈਂ,
ਲੈ ਹੁਣ ਨਾ ਛੇੜ।
ਕਿੱਧਰ।
ਸਵੇਰ ਦਾ ਬਾਈ ਤੇਰੀ ਪਾਰਟੀ ਹੋਰ ਸੀ, ਸਾਡੀ ਹੋਰ ਸੀ।
ਹਾਂ, ਸਾਡੀ ਹੋਰ ਤੇ
ਹਾਂ
ਪਾਰਟੀ ਦਾ ਹੁਣ ਜਿੱਧਰ ਨੂੰ ਮਰਜੀ ਚਲੇ ਜਾ, ਪਾਰਟੀ ਤਾਂ ਮੂਹਰੇ ਖੜੀ ਆ।
ਹਾਂ, ਨਹੀਂ ਨਹੀਂ, ਮੂਹਰੇ ਵਾਲੀ ਤਾਂ ਨਹੀਂ ਹੈਗੀ ਗੱਲ। ਹਾਂ, ਇੱਥੇ ਦੀ ਹੋਰ ਨਹੀਂ ਤਾਂ ਹੁਣ ਸਾਡੇ ਹੋਰ।
ਹਾਂ, ਹੁਣ ਖੇਤ ਵੱਲ ਨੂੰ ਆਏ ਐ, ਖੇਤ ਵੱਲ ਨੂੰ ਆਏ ਹੁਣ ਐ
ਹੈਂ,
ਆ ਪਾਰਟੀ ਹੁਣ ਇਹ ਦੂਜੀ ਪਾਰਟੀ
ਲੰਬੜਦਾਰ, ਇਹ ਪਾਰਟੀ ਖੜੀ ਆ।
ਅੱਛਾ।
ਨਹੀਂ ਤਾਂ ਦੇਖ ਤੂੰ ਕਿਹੜੇ ਚੱਲ ਪਏ
ਉਹਨੇ ਗੰਨੇ ਵੀ
ਹਾਂ
ਕਹਿ ਰਹੀ।
ਇਹ ਤਾਂ ਹੈ।
ਹੋਰ ਬਾਈ ਸਾਹਿਬ ਜੀ ਉਹਦਾ
ਬਸ ਵਧੀਆ ਬਾਈ।
ਵੀ ਸਵੇਰ ਦੇ ਬੀਜੀ ਤੇ ਹੁਣ ਭਾਈ ਦੋ ਵਜੇ ਵਿਹਲੇ ਹੋਏ ਆ, ਹੁਣ ਦੇਖਦੇ ਖੇਤਾਂ ਕਿੰਨੇ ਘੁੰਮ ਕੇ ਕੱਖ ਕੰਡਾ ਕਰਦੇ ਆ,
ਹੂੰ ਹੂੰ ਹੂੰ
ਆਹੋ, ਇਹ ਵੀ ਜ਼ਰੂਰੀ ਆ।
ਸਮਝਿਆ? ਇਹ ਤਾਂ ਜ਼ਰੂਰੀ ਪਹਿਲਾਂ।
ਮੌਸਮ ਮੌਸਮ ਜ਼ਿਆਦਾ ਗਰਮੈਸ਼ ਨਹੀਂ ਹੋ ਗਈ ਯਾਰ, ਗਰਮੈਸ਼ ਜ਼ਿਆਦਾ ਹੋ ਗਈ।
ਹੈਂ, ਗਰਮੈਸ਼ ਹੋਈ ਵੀ ਆ, ਠੰਡ ਵੀ ਬਥੇਰੀ ਆ, ਸਵੇਰੋਂ ਠੰਡ ਵੀ ਬਹੁਤ।
ਰਾਤ ਰਾਤ ਕੋਰਾ ਬਹੁਤ ਆ ਸਵੇਰ, ਰਾਤ ਸਵੇਰੋਂ।
ਠੀਕ ਆ ਯਾਰ ਕੰਮ।
ਹਾਂ,
ਹਾਂ, ਸਵੇਰੇ ਕੋਰਾ
ਹੂੰ
ਸੁੰਨ ਹੁੰਦਾ ਜਾਂ ਤੇਰੇ ਸਾਹਮਣੇ ਧੂਣੀਆਂ ਲਾਈਆਂ ਹਰੇਕ ਕਹਿੰਦਾ ਤਾਂ ਕਹਿੰਦਾ ਅੱਜ ਧੂਣੀ ਦਾ ਟਾਈਮ ਹੈ, ਲੱਗੀ ਹੋਈ ਧੂਣੀ ਸਵੇਰੋਂ।
ਧੁੰਦ ਬਹੁਤ ਆਈ ਆ।
ਹਾਂ, ਹੈਗਾ ਦਾ ਟਾਈਮ
ਧੁੰਦ।
ਨਹੀਂ ਹੁਣ ਤਾਂ ਅੱਗੇ ਨਾ ਧੂਣੀ ਕਿਸੇ ਨੇ ਨਹੀਂ ਲਾਈ ਹੈਗੀ,
ਲਾਈ ਨਹੀਂ ਤੀ।
ਹੂੰ।
ਪਰ ਦਿਨ ਵਿੱਚ ਹੁਣ ਧੁੱਪਾਂ ਵਿੱਚ ਉਹਦੀ ਬਹੁਤ ਆ ਗਰਮੈਸ਼ ਆ ਪੂਰੀ।
ਜਿਹੜੀ ਮਾਹੜ ਧੂਣੀ ਆ, ਧੂਣੀ 'ਤੇ ਆਪਾਂ ਗੱਲ ਕਰਦੇ ਆ, ਜਿਹੜੀ ਧੂਣੀ ਆ ਉਹ ਧੁੰਦ ਨਹੀਂ ਲਵਾਉਂਦੀ, ਉਹ ਕੋਰਾ ਲਵਾਉਂਦਾ
ਹਾਂ ਹਾਂ, ਕੋਰਾ ਲਾਉਂਦਾ।
ਹਾਂ, ਕੋਰਾ ਲਵਾਉਂਦਾ ਉਹ, ਧੁੰਦ ਨਹੀਂ ਲਵਾਉਂਦੀ।
ਹਨਾ, ਧੁੰਦ ਨਹੀਂ ਲਵਾਉਂਦੀ, ਠੰਡੇ ਹੀ ਲੱਗਦੀ।
ਉਹ ਧੁੰਦ ਤੇ ਤਾਂ ਠੰਡੇ ਨਹੀਂ ਲੱਗਦੀ ਯਾਰ। ਉਹ ਤਾਂ ਐ ਹੁੰਦਾ ਵੀ ਚਲੋ ਮੂੰਹ ਪਰ ਪਈ ਜਾਂਦੀ ਆ।
ਹੂੰ
ਹੂੰ
ਜਿਹੜਾ ਕੋਰਾ ਉਹ ਬਿਮਾਰ ਵੀ ਉਹੀ ਕਰਦਾ, ਸੁੱਕੀ ਠੰਡ ਦਾ।
ਕੋਰਾ ਤਾਂ ਉਂਗਲੀਆਂ ਖੜਾ ਦਿੰਦਾ।
ਹਾਂ
ਉਂਗਲੀਆਂ ਖੜਾ ਹੱਥ ਕੰਬਲੇ ਜਾਂ ਸੁੰਨ ਹੋ ਜਾਂਦੀਆਂ
ਹਾਂ,
ਹੂੰ
ਵੀ ਇਹ ਤਾਂ ਹੀ ਪਤਾ ਲੱਗਦਾ ਸਾਨੂੰ।
ਖੂਨ ਜੰਮਦਾ।
ਕੋਰਾ ਊਂ ਧਰਤੀ 'ਤੇ ਪਿਆ ਸਾਨੂੰ ਕੱਖਾਂ 'ਤੇ ਦਿਖਦਾ ਨਹੀਂ, ਪਹਿਲਾਂ ਦੇਖਿਆ ਬਥੇਰਾ ਚਿੱਟਾ ਚਮਕਿਆ,
ਹਾਂ
ਹੂੰ
ਹੁਣ ਤਾਂ ਦਿਖਦਾ ਵੀ ਨਹੀਂ ਹੈਗਾ ਪਿਆ, ਪਰ ਠੰਡ ਹੈਗੀ ਹੈ।
ਕੱਲ ਨੂੰ ਦਿਖਿਆ ਤਾਂ ਨਹੀਂ ਹੈ ਸਵੇਰੋਂ, ਪਰ ਉਹ ਪਤਾ ਲੱਗਦਾ ਤਾ ਵੀ ਕੋਰਾ ਪਿਆ ਹੋਇਆ।
ਹਾਂ, ਕੋਰਾ ਪਿਆ ਵਾ, ਜਿਹੜੀ ਆ ਹਵਾ ਇਹਦੇ ਕਰਕੇ ਠੰਡ ਕੱਲ੍ਹ ਨੂੰ ਫੇਰ ਹੋਊਗੀ।
ਹੂੰ ਅੱਛਾ, ਚੱਲ
ਹਾਂ, ਸਮਝਿਆ?
ਹਾਂ, ਹੈਗੇ ਹਵਾ ਵੀ
ਹੁਣ
ਹਵਾ ਜਾ।
ਚੱਲੀ ਵੀ ਆ।
ਉਨੀ ਕੁ ਧੁੱਪਾਂ ਪੈਂਦੀ, ਉਨੀ ਕੁ ਠੰਡ ਪੈਂਦੀ ਹੈ। ਮੈਂ ਹੁਣ ਚੱਲੀ ਜਾਣਾ ਕੰਮ ਇੱਕਣੇ, ਆਪਾਂ ਨੂੰ ਲੱਗੀ ਜਾਂਦਾ ਵੀ ਗੇਤੀ ਆ ਗਈ, ਗੇਤੀ ਕੁੱਤਾ ਕੁਛ ਨਹੀਂ ਆਇਆ ਹੈਗਾ,
ਨਾ ਨਾ,
ਹੂੰ
ਸਹੀ ਹੋਇਆ।
ਠੀਕ ਆ, ਚੱਲੀ ਜਾਣਾ ਇਹ ਤਾਂ।
ਕਈ ਵਾਰੀ ਤੇ ਹੀ ਪਹਿਲਾਂ ਆ ਜਾਂਦੀ ਹੈ, ਬਾ ਬਰਾਬਰ ਹੀ ਰਹਿੰਦਾ ਝਾੜ, ਕੁਛ ਨਹੀਂ ਫਰਕ ਪੈਂਦਾ।
ਐਤਕੀ ਤੁਹਾਨੂੰ ਠੰਡ ਤਾਂ ਨਹੀਂ ਮਾਲੂਮ ਸੀ, ਤੁਹਾਨੂੰ ਕਣਕ ਚ ਨਹੀਂ ਵੜਨਾ ਪਿਆ ਪੰਪ ਲੈ
ਹਾਂ,
ਹਾਂ, ਸਹੀ ਆ ਬਾਈ।
ਕੇ।
ਐਤਕੀ ਨਾ ਸਪਰੇਅ ਨੇ ਬਹੁਤ ਫਾਇਦਾ ਕਰਿਆ, ਜਿਹੜੀ ਸਪਰੇਹਾਂ ਕਰਾ ਗਏ
ਹਾਂ, ਸਪਰੇ
ਸਪਰੇਆਂ ਦਾ ਤਾਂ ਬਾਈ ਨਜ਼ਾਰਾ ਆ ਗਿਆ।
ਆਪਾਂ ਬਾਈ, ਨਜ਼ਾਰਾ ਆ ਗਿਆ।
ਸਪਰ
ਹੁਣ ਤੱਕ ਵਿਹਲੇ ਫਿਰਦੇ ਆ, ਨਹੀਂ ਹੁਣ ਨੂੰ ਇੱਥੇ ਢੋਲੀ ਉਹ ਚੱਕੀ ਫਿਰਦਾ ਆ ਚੱਕੀ।
ਹੂੰ
ਐ ਐਤਕੀ ਮੈਂ ਹੁਣ ਤੱਕ ਬਿੰਦਾ ਦਾ ਪਾਪਾ ਦੇਖਿਆ ਕੱਲ।
ਐਤਕੀ ਤਾਂ ਲੱਗਦਾ ਹੀ ਨਹੀਂ ਵੀ ਕਣਕਾਂ ਬੀਜੀਆਂ। ਵੀ ਉਹ ਪੰਪ ਚੱਕਣ ਉਹ ਤਾਂ ਚੱਲ ਮਾੜਾ ਮੋਟਾ ਤਾਂ ਚੱਲੀ ਜਾਂਦਾ।
ਹਾਂ, ਨਹੀਂ ਮੈਂ ਕਿ ਹਾਂ ਕਿਤੇ ਕਿਤੇ ਛੱਡ ਗਿਆ ਉਹ, ਜਿੱਥੇ ਨਹੀਂ
ਥੋੜਾ ਜਿਹਾ ਰਹਿ ਗਿਆ, ਕੱਗੀਆਂ ਜਿਹਾ ਕਿਤੇ ਕਿਤੇ ਰਹਿ ਗਿਆ ਦੀਆਂ
ਅੱਛਾ ਬਾਈ, ਮੈਂ ਉਹਦੀ
ਹੋਈ ਉੱਥੇ ਹੀ ਹੋਇਆ।
ਬਾਕੀ।
ਕਰੀ ਸੇਵਾ ਪੂਰੀ, ਚਾਹ ਪਾਣੀ ਸੈਲਰ 'ਚ ਬਿਠਾ ਕੇ ਰੋਟੀ ਪਾਣੀ ਐ ਚੰਗਾ ਖਿਲਾਇਆ।
ਹੂੰ ਹਾਂ
ਤੂੰ ਐਂ ਦੇਖ ਲੈ, ਮੇਰੀ ਉਧਰ ਸੁੱਕ ਤੀ ਖੇਤ 'ਚ, ਉਹਨੇ ਨਾ ਜਿੱਕਣਾ ਖੇਤ ਨਲਾਇਆ ਪਿਆ ਹੁੰਦਾ, ਐਂ ਘੁਮਾਤੀ ਮਸ਼ੀਨ ਪੂਰੇ ਐਂ ਤਸੱਲੀਆਂ ਕਰਾਤੀ।
ਹਾਂ ਹਾਂ ਹੂੰ ਅੱਛਾ, ਆਹੋ
ਇੱਕ ਮਸ਼ੀਨ ਪਾਣੀ ਭਰ ਕੇ ਕੱਲਾ ਟੈਂਕਰ ਲਾਇਆ, ਦੇਖ ਲਾ ਉਹਨੇ।
ਅੱਛਾ।
ਹਾਂ
ਅੱਛਾ, ਢੋਲੀਆਂ ਹੁਣ ਚੱਕਣੀਆਂ ਪੈ ਜਾਣੀਆਂ ਹੁਣ, ਜਿਹੜੀ ਆ ਜਿੱਕਣਾ ਦੱਸਦੇ ਨੇ ਧੁੱਪਾਂ ਹੁਣ ਦਿਨ ਚ ਪੈਂਦੀ, ਗਰਮੈਸ਼ ਜੀ ਹੈਗੀ ਹੈ।
ਹਾਂ ਹਾਂ
ਹਾਂ, ਤੇਲਾ
ਇਹ ਨਾ ਹੁਣ ਤੇਲਾ ਤਿਆਰ ਕਰ ਲੈਣਾ,
ਤੇਲ ਤੇਲ
ਕੱਢ ਲਿਆਉਣਾ ਇਹਨੇ।
ਤੇਲਾ ਕੱਢ ਲਿਆਉਣਾ। ਇਹ ਕਣਕਾਂ ਨੂੰ ਹੁਣ ਤੈਨੂੰ ਮੈਂ ਦੱਸਤਾ ਵੀ ਦਸ ਕੁ ਦਿਨ ਤੱਕ ਗਭੋਲੇ ਜਾ ਜਾਣਾ,
ਹੂੰ ਹੂੰ
ਹੂੰ ਹਾਂ ਫੁੱਲ।
ਉਹ ਲੱਗ ਗਏ ਉੱਪਰ ਤੇ ਫੁੱਲਣ ਕੁੱਕੜੀ ਉਹਦੀ।
ਉਹ ਉਹਦੇ ਲੱਗ ਗਈ ਉਹਦੇ।
ਕਈ ਜਗ੍ਹਾ ਮੈਂ ਨਿਕਲੀ, ਮੈਂ ਦੇਖਿਆ ਸਰਵ ਜਿਹਾਂ ਦੇ ਬੱਲਾਂ ਕਿਤੇ ਕਿਤੇ ਨਿਕਲਦੀਆਂ।
ਹੂੰ ਹੂੰ
ਇਹਨੇ ਦਸ ਕੁ ਦਿਨ ਤੱਕ ਖਾਸੀ ਫੁੱਲ ਜਾਣਾ, ਜਦੋਂ ਫੁੱਲ ਜਾਣੇ ਫਿਰ ਉੱਪਰ
ਹੂੰ
ਤੇਲਾ ਤੇਲਾ ਚੜਿਆ ਹੁੰਦਾ ਤੁਲੀਆਂ ਜਿਹਾ ਪਰ।
ਤੇਲਾ ਪੈ ਜਾਣਾ। ਹੁਣ ਜਿਹੜਾ ਸਰੋਂ ਹੈ, ਸਰੋਂ ਦੇਖਿਆ ਹਲੇ ਲੋੜ ਤਾਂ ਹੈ ਨਹੀਂ, ਬਲੇ ਪੱਪੀ ਲੰਬੜਦਾਰ ਕੱਲ ਕਰਦਾ ਦਾ ਜਿਹੜਾ ਇਹਦਾ ਉੱਪਰ ਹੁਣ ਉਹ ਫੁੱਲ ਨਿਕਲ ਲਿਆ ਨਾ, ਉਹਦੇ
ਹੂੰ
ਹਾਂ ਉਹ ਉਹ ਚ ਵੜ ਗਿਆ
ਵਿੱਚ ਤੇਲਾ ਵੜ ਜਾਣਾ, ਸਮਝਿਆ?
ਅੱਛਾ।
ਕਿਤੇ ਹੈਗਾ ਕਿਤੇ ਹੈ ਨਹੀਂ।
ਹੈ ਵੀ।
ਮੈਂ ਕੱਲ ਆਪਣ ਚੈੱਕ ਕਰਿਆ, ਮੈਂ ਦਿਖਾਇਆ ਵੀਡੀਓ ਵਿੱਚ, ਹੈ ਹੀ ਨਹੀਂ ਲੱਗਦਾ ਵੀ ਸਾਫ਼ ਤੀ। ਜਾਣੀ ਇਹ ਸਪਰੇਹਾਂ ਸਰੋਂ ਦੇ ਕਰਨੀਆਂ ਪੈਣੀਆਂ ਸਾਰਿਆਂ ਤੋਂ ਪਹਿਲਾਂ। ਹੁਣ ਸਰੋਂ ਨੂੰ ਪੈਣਾ ਤੇਲੇ ਨੇ, ਉਹ ਤਿਆਰ ਹੈ, ਉਹਦੇ ਬਾਅਦ ਕਣਕ ਨੂੰ ਪੈ ਜਾਣਾ।
ਹੂੰ ਹੂੰ
ਇਹ ਤੇਲੇ ਦੀ ਸਪਰੇਅ ਕਰਨੀ ਪੈਣੀ।
ਚੱਲ ਇੰਨਾ ਕੁ ਤਾਂ ਚਾਹੀਦਾ ਹੀ ਮਾੜਾ ਮੋਟਾ ਢੋਲੀ ਚਕਾਉਣੀ
ਆ ਗਰਮੈਸ਼। ਵਾਹ,
ਆਹੋ,
ਆਹੋ।
ਅਸੀਂ ਭੁੱਲ ਜਾਣਾ ਚਲਾਉਣੀ ਆ।
ਉਹ ਕੋਈ ਬਹੁਤਾ ਮਹਿੰਗਾ ਸੌਦਾ ਨਹੀਂ ਹੈਗਾ, ਉਹਦਾ ਦੋ ਢਾਈ ਸੌ ਦੀ ਕਿੱਲੇ ਦੀ ਦਵਾਈ।
ਸਹੀ ਗੱਲ ਆ ਯਾਰ। ਨਹੀਂ ਫੇਰ ਵੀ ਮਾਸੜ ਜਿਹੜੇ ਨਾ
ਹੂੰ
ਹਾਂ, ਕੱਖ ਕੱਖ ਜਾਂਦਾ, ਕੱਖ ਔਖਾ।
ਕੱਖ ਤੰਗ ਕਰਦਾ ਤਾਂ ਉਹ ਤੇ ਬਹੁਤ ਬਚਾਅ ਰਿਹਾ।
ਤੈਸ।
ਦੇਖ ਮੈਂ ਤੁਹਾਨੂੰ ਦੱਸਦਾ, ਕਣਕ ਬੀਜਤੀ ਸੁਪਰ ਸੀਟਰ ਨਾਲ, ਉਹਨੇ ਨਜ਼ਾਰਾ ਲਿਆਇਆ।
ਹੂੰ ਹੂੰ
ਪਹਿਲਾਂ ਬਾਈ ਬੂਈ ਕੁਛ ਨਹੀਂ ਕਰਨਾ ਪਿਆ।
ਹਾਂ।
ਉਹਤੇ ਬਾਅਦ ਨਾਲ ਲੱਗਦੀ ਸਪਰੇਅ ਹੋ ਗਈ, ਸਪਰੇਅ ਮੈਂ ਪਹਿਲਾਂ ਹੀ ਚੱਕ ਲਿਆਇਆ ਤਾ।
ਹੂੰ ਹੂੰ
ਉਹ ਨਾਲ ਲੱਗਦੀ ਕਰਕੇ ਸਾਰੇ ਇਕੱਠੀ ਬੀਜ ਹੋਈ ਸੀ ਮੇਰੀ, ਇਕੱਠੀ ਹੋ ਗਈ ਸਪਰੇਅ।
ਹੂੰ
ਉਹਤੇ ਬਾਅਦ ਇੱਕ ਦਿਨ ਲਾਇਆ ਮੈਂ ਰੇਹ ਨੂੰ, ਉਹਤੇ ਬਾਅਦ ਦੂਈ ਵਾਰੀ ਪਾਉਣ ਗਿਆ ਮੈਂ, ਉਦਣ ਵੀ ਦਿਹਾੜੀ ਲੱਗੀ।
ਬਸ। ਹਾਂ,
ਮੈਂ ਦੋ ਤਿੰਨ ਚਾਰ ਦਿਹਾੜੀਆਂ 'ਚ ਸਾਰਾ ਕੰਮ ਖਤਮ ਆ। ਮੈਂ ਮੁੜ ਕੇ ਸਤਿ ਸ੍ਰੀ ਅਕਾਲ ਆ ਜੀ, ਮੁੜ ਕੇ ਤਾਂ ਨਜ਼ਾਰਾ।
ਹੋਰ ਮਾਸੜ ਤੇਲੇ ਦਾ ਤਾਂ ਆਏ ਆ, ਸਪਰੇਅ ਕਰਤੀ ਤੇਲੇ ਨੇ ਮਰ ਜਾਣਾ।
ਹਾਂ
ਹਾਂ,
ਗੁੱਲੀ ਡੰਡਾ ਤਾਂ ਸਾਲਾ ਮਰਦਾ ਹੀ ਨਹੀਂ ਤਾਂ।
ਉਹ ਉਹ ਬਹੁਤ ਉਹੀ ਤਾਂ ਤੰਗ ਕਰਦਾ।
ਮਰਦਾ ਨਹੀਂ ਹੈਗਾ। ਇਹ ਤਾਂ ਪਹਿਲੇ ਸਪਰੇਹਾਂ ਜਿਹੜੀ ਕਰਤੇ ਉਹਨਾਂ ਨੇ ਬਹੁਤ ਨਜ਼ਾਰਾ ਲਿਆ ਤਾ, ਚਾਹੇ ਮਹਿੰਗੀ ਦੀ ਸਪਰੇਅ ਪਰ ਤਸੱਲੀ ਹੋ ਗਈ,
ਹਾਂ,
ਰਿਜ਼ਲਟ ਵੀ ਤਾਂ ਰਿਜ਼ਲਟ
ਰਿਜ਼ਲਟ ਵੀ।
ਰਿਜ਼ਲਟ ਵੀ ਤਾਂ
ਵੀ ਤਾਂ
ਅਸੀਂ ਉਹਦੇ ਨਾਲ ਤੇ ਵੱਧ ਖਰਚਾ ਕਰ ਲੈਂਦੇ, ਕੱਖ ਫੇਰ ਨਹੀਂ ਤਾਂ ਮਰਨ ਨਾਲ ਤਿੰਨ ਤਿੰਨ ਵਾਰ ਕਰਨਾ ਪੈਂਦਾ।
ਹਾਂ।
ਕਣਕ ਵਿੱਚ ਹੁਣ ਕਣਕ 'ਚ ਘੁੰਮ ਕੇ ਦੇਖ ਲੈ, ਗਿਰਦੀ ਆ ਕਣਕ, ਟੁੱਟਦੀ ਆ ਪੈਰਾਂ ਕਰਕੇ।
ਗਿਰਦੀ ਆ, ਸਾਂਭ ਆਪਣੇ ਵਜਨ ਨਹੀਂ ਸਾਂਭ ਹੁੰਦਾ ਕਣਕ ਤੇ।
ਹਾਂ, ਜਿਹੜੀ ਪਹਿਲੇ ਅਸੀਂ ਬੀਜ ਕੇ ਕਰਤੀ ਉਹਦੇ ਵਰਗਾ ਕਿਤੇ ਨਜ਼ਾਰਾ।
ਪਰ ਕਣਕ ਐਤਕੀ ਸਭ ਦੀ ਆ ਵਧੀਆ ਬਾਈ,
ਹੂੰ ਹਾਲ ਤੱਕ ਵਧੀਆ ਏ,
ਵਧੀਆ
ਹਾਲ ਤੱਕ ਵਧੀਆ ਪੂਰੀ ਐਨ ਵੀ ਆਈ ਨਹੀਂ ਹੈ, ਪਿਲਕ ਨਹੀਂ ਦਿਖਾਉਂਦੀ ਐਤਕੀ ਕਣਕ ਪੂਰੀ ਇਹ।
ਹੁਣ ਗਾਹਾਂ ਪਤਾ ਨਹੀਂ ਭਾਈ। ਨਾ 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 ਨਾ, ਐਤਕੀ
ਦਿਲ ਕਹਿੰਦਾ ਟਾਈਮ ਹੀ ਨਹੀਂ ਮਿਲਿਆ, ਇੱਕ ਤਾਂ ਰੇਹ ਪੱਤ ਟਾਈਮ ਕਾ ਪੈ ਗਿਆ।
ਹਾਂ ਹਾਂ
ਹੁਣ ਦਿਖਾਉਣੀ ਸੀ ਇਹਨਾਂ ਨੇ ਧੁੰਦ ਜੀ ਕਰਕੇ, ਹੁਣ ਧੁੱਪਾਂ ਨਿਕਲਣ ਲੱਗੀ, ਧੁੱਪਾਂ ਹੀ ਰੇਹ ਮੰਗਣ ਲੱਗੀ ਇਹਨਾਂ ਨੂੰ ਹੁਣ।
ਧੁੱਪ ਨਹੀਂ। ਹਾਂ
ਐਤਕੀ ਉਹ ਜਿਹੜਾ ਮੀਂਹ ਆ ਇਹ ਵੀ ਰੇਹ ਵਾਂਗੂ ਹੀ ਪਿਆ, ਉਹ ਆਏ ਨਹੀਂ ਪਿਆ ਹੈਗਾ, ਮਾਰੂ ਮੀਂਹ ਨਹੀਂ ਪਿਆ ਕੋਈ,
ਮਾਰੇ ਮੰਗੋ ਮਾਰੋ ਰੁਪਿਆ ਦੱਬੀ ਨਹੀਂ ਕਣਕ,
ਨਾ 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 ਮਾਰੂ ਨਹੀਂ ਕਣਕ।
ਦੱਬੀ ਨਹੀਂ ਕਣਕ ਹੈ ਨਾ।
ਜ਼ਿਆਦਾ ਜ਼ੋਰ ਕੇ ਪਿਆ ਹੀ ਨਹੀਂ ਵੀ। ਹੁਣ ਤੂੰ ਆਪਣਾ ਟਰਾਲਾ ਦੇਖ ਲਈ, ਇੱਥੇ ਬਾਹਰ ਕੱਢੇ ਖੜਾ ਲੈ, ਮੈਨੂੰ ਲੱਗਦਾ ਵੀ ਅਸੀਂ ਗੱਲਾਂ ਕਰੀ ਜਾਣੇ, ਉਹਨਾਂ ਨੂੰ ਲੱਦ ਦੇਣਾ ਅੰਦਰੇ।
ਉਹਨਾਂ ਨੇ ਉਹਨਾਂ ਨੇ ਥੋੜੀ ਜਵਾਬ ਦੇਣਾ।
ਉਹ ਮੇਰੀ ਗੱਲ ਸੁਣ ਲਾ ਪੈ ਮਸੀ ਮਸੀ ਪਰਚੀ ਗਈ ਆ, ਕੋਈ ਨਹੀਂ ਸਵਾਲ ਰੌਣਕ ਮੇਲਾ ਹੀ ਸਹੀ।
ਹਾਂ, ਉਹ ਤਾਂ ਕਹਿੰਦੇ ਵੀ ਸਾਨੂੰ ਕੋਲ ਜੇ ਰਹਿਣਾ ਇਹ। ਚੱਲ ਕੋਈ ਨੀ, ਠੀਕ ਆ, ਹੈਗੀ ਜਗ੍ਹਾ ਵੀ ਹੈਗੀ ਮੂਹਰੇ
ਆਹੋ, ਉਹਦੇ ਵੀ ਨੂਜਲਾਂ ਖੋਲਣੀਆਂ।
ਉਹ ਵੀ ਵਿਚਾਰਾ ਉੱਥੇ ਉੱਥੇ ਨਾ ਉੱਥੇ ਬਹੁਤ ਭਈਏ ਧੱਕਾ ਕਰਦੇ,
ਹਾਂ ਹਾਂ, ਪਰ ਤੇਰੇ ਉੱਥੇ ਚੱਲੀ ਜਾਂਦਾ, ਉੱਥੇ ਚੱਲੀ ਜਾਂਦਾ
ਹੈ।
ਉੱਥੇ ਬਹੁਤ ਭਈਏ ਧੱਕਾ।
ਇਹ ਤੇ।
ਉੱਥੇ ਇੱਕ ਹੈ ਰੇਤਾ ਏ, ਇਹਦੇ ਪਰ ਉਹ ਪਾਉਂਦੇ ਤਿੰਨ ਸੌ ਵੀ ਸਾਢੇ ਤਿੰਨ ਸੌ ਵੀ ਬੋਰੀ ਲੱਦਣ ਲੱਗ ਗਏ ਟਰਾਲੇ ਪਰ।
ਹੂੰ
ਉਹ ਦੇਖ ਲਾ, ਮੈਂ ਕਿਹਾ ਚਾਲ ਚੱਲਣੇ ਵਾਲਾ ਨੀ ਟਰਾਲਾ।
ਨਾ ਇੱਕ ਬੁਰਜ ਕਿੰਨਾ weight ਹੁੰਦਾ?
ਸੈਂਤੀ ਕਿੱਲੋ ਆ, ਸਾਢੇ ਸੈਂਤੀ ਦੀ ਭਰਾਈ ਹੋਈ ਵੀ ਆ
ਸੌ ਕੁਆਂਟਲ ਹੋ ਗਿਆ, ਸੌ ਤੇ ਉੱਪਰ ਹੋ ਗਿਆ ਭਾਈ,
ਹੂੰ, ਚੱਲ
ਸੌ ਤੇ।
ਇੱਕ
ਇੰਨਾ ਕੁ ਤਾਂ ਪਾ ਲੈਂਦੇ ਆ।
ਫਿਰ ਆਏ ਆ ਚੱਕਰ ਬੋਰੀਆਂ ਉਹਨਾਂ ਬੰਨੀਆਂ ਵੇ ਉੱਚੇ ਉੱਚ ਉਚਾਈ ਬਹੁਤ ਹੋ ਜਾਂਦੀ ਆ।
ਸੌ ਵੀਹ ਕੁਆਂਟਲ ਹੋ ਗਿਆ। ਨਾ ਉਹਨੇ ਜਿਹੜਾ ਕੁਝ ਉਹਦਾ ਖੁੱਲਣਾ ਤਾਂ ਖੁੱਲ ਲਿਆ, ਹੁਣ ਨਹੀਂ ਉਹਦਾ ਕੋਈ ਖੁੱਲਣਾ।
ਹੁਣ ਨਹੀਂ ਹੁੰਦਾ। ਮੈਂ ਉਹ ਚੈੱਕ ਉਹੀ ਤਾਂ ਕਹੀ ਆ ਨਾ, ਮੈਂ ਕਿਹਾ ਮੈਂ ਗੰਨੇ ਦੇ ਡਰੀ ਜਾਨਾ, ਆਹ ਦੇਖ ਲੈ ਕਿੱਕਣਾ ਧੱਕਾ ਕਰਦੇ।
ਹਾਂ, ਫੇਰ ਇੱਕ ਸੌ ਵੀਹ ਪੱਚੀ ਕੁਆਂਟਲ ਹੋ ਗਿਆ ਉਹ
ਹੂੰ,
ਵੀ ਇੰਨਾ ਕੁ ਤਾਂ ਬਣਦਾ ਸੌ ਯਾਰ, ਸੌ ਪਲੱਸ ਰੇ ਗੇੜੇ ਸੌ ਪਲੱਸ ਜਾਂਦਾ
ਫੇਰ।
ਚੱਲ ਕੋਈ ਨਾ,
ਹਾਂ ਹੂੰ
ਫਿਰ ਨਾ ਇਹ ਰੇਤਾ ਏ
ਲੱਗ ਜਾਣਾ ਪਤਾ, ਹੋਰ ਅੱਧਾ ਘੰਟਾ ਖੜ ਜਾ,
ਹੈਂ ਵੀ ਕਿਆ ਕਹਿੰਦਾ
ਕਾਹਦੇ
ਆਪਾਂ ਲਾ ਦੋ ਜਣੇ ਅੱਧੇ ਘੰਟੇ 'ਚ।
ਤਿਆਰੀ ਆ।
ਨਾ ਆ ਤਾਂ।
ਲਓ ਜੀ, ਪਹੁੰਚ ਗਏ ਆਪਾਂ ਬਾਈ ਖੇਤ। ਮਸੜ ਆ ਜਾ, ਉਹ ਚੱਕਣੀ ਆ
ਰੇੜਾ ਤੇਰਾ ਕਿੱਥੇ ਗਾ? ਕਿਆ ਚੱਕਣਾ?
ਗੱਡੀ ਨੇ ਫਿਰ ਘੁੰਮ ਕੇ ਆਊਗੀ, ਬੜੀ ਗੱਡੀ ਆ ਉਹ, ਤੈਨੂੰ ਪਤਾ ਹੀ ਆ ਫਿਰ।
ਹਾਂ, ਉਹ ਤੇਰਾ ਵੀ ਲੈ ਕੇ
ਗੱਡੀ 'ਤੇ ਖੜਦੀ ਨਹੀਂ ਸੜਕ 'ਚ, ਟ੍ਰੈਫਿਕ ਬਹੁਤ ਹੈ ਇਹਦੇ ਪਰ, ਬਾਹਲੀ ਟ੍ਰੈਫਿਕ ਆ।
ਟ੍ਰੈਫਿਕ ਵਾਲੀ ਆ।
ਹੂੰ ਨਹੀਂ ਨਹੀਂ
ਮਾਂ ਕਹਿੰਦਾ ਗੰਨਾ ਵੱਢ ਕੇ ਲਿਆਉਣਾ ਬਾਹਰ ਤੇ ਛੱਡਤਾ ਉਹ।
ਨਾ ਪਿਆ, ਦੋ ਤਿੰਨ ਦਿਨ ਦਾ ਇਕੱਠਾ ਵੱਢ ਲੈ ਜਾਂਦੇ ਜੀ।
ਠੀਕ ਹੋ, ਠੀਕ ਹੋ।
ਮਾਸੜ ਉਹ ਕੈਮਰੇ 'ਚ ਬਹੁਤ ਵਧੀਆ ਲੱਗਦੀ ਹਰਿਆਈ, ਪਰ ਉਹ ਬਾਈ ਸਾਡੇ ਚੁੱਭਦੀ ਧੁੱਪ।
ਧੁੱਪਾਂ ਦਾ ਯਾਰ ਠੀਕ ਹੈ ਹੁਣ ਮੇਰੇ ਹਿਸਾਬ ਨਾਲ ਕਹੀ ਜਾਂਦੇ ਹੁਣ ਤਾਂ ਹੁਣ ਹੀ ਫਸਲ ਦੇ ਹਿਸਾਬ ਨਾਲ ਠੀਕ ਹੈ ਸਾਰਾ ਕੁਝ।
ਹਾਂ ਆਹ ਕੱਢਤੀਆਂ ਦੇ ਲੈ ਫਸਲਾਂ ਸਾਰੀਆਂ ਬਾਹਰ ਆ, ਜਵੀ ਦੇ ਲੈ, ਮੈਂ ਕਹਿੰਦਾ ਹੁੰਦੀ ਨਹੀਂ ਹੁੰਦੀ ਨਹੀਂ।
ਮੱਲਾਂ ਮਾਰਦੀ ਜਾਂਦੀ ਫਸਲ ਹੁਣ ਹਰੇਕ ਧੁੱਪਾਂ ਕਰੇ ਵੱਧਦੀ ਜਾਂਦੀ ਹੈ।
ਹੂੰ ਚਲੋ ਬਾਈ ਚੱਕ ਲਈਏ ਪੰਡਾ, ਗੱਡੀ ਸਾਡੀ ਆ ਗਈ। ਲਓ ਜੀ ਮਾਸੜ, ਆ ਫੁੱਲ ਆ ਗਏ ਇਹਨੂੰ ਹੁਣ।
ਹਾਂ ਬਸ ਹੁਣ ਤੇਲੇ ਦੀ ਬਿਮਾਰੀ ਪੈਣੀ ਸ਼ੁਰੂ ਹੋਣੀ ਹੈ ਨਾ, ਜਿਹੜੀਆਂ ਇਹ ਗੱਠਾਂ ਨਾ ਇਹਨਾਂ ਵਿੱਚ ਤੇਲੇ ਨੇ ਪੈਦਾ ਹੋਣਾ।
ਹਾਂ ਹੂੰ ਇਹਨਾਂ ਵਿੱਚ ਬੈਠਦਾ ਤੇਲਾ ਨਾ।
ਹੂੰ ਬਾਕੀ ਹੁਣ ਮੌਸਮ ਵੀ ਗਰਮਾਇਸ਼ 'ਚ ਹੋਣਾ ਨਾ, ਚੱਲ ਟਾਈਮ ਟਾਈਮ ਸਾਰੇ ਉਹਨੇ ਵੀ ਆਉਣਾ, ਉਹਨਾਂ ਵੀ ਜਿੰਨੇ
ਟਾਈਮ ਟਾਈਮ ਕਹਿ ਦਿੰਦੇ ਆ ਵੀ ਬੂਟਿਆਂ ਦਾ ਮਾਸੜ ਸ਼ੌਰਾ ਨਹੀਂ ਹੁੰਦਾ, ਆਹ ਦੇਖ ਲੈ।
ਇਹਨਾਂ ਦੇ ਹਰ ਹੁਣ ਸ਼ੌਰਾ ਗਿਆ, ਹੁਣ ਤਾਂ ਇੱਧਰ ਚਲੀ ਗਿਆ।
ਹਾਂ ਆ ਮੈਂ ਲਾਏ ਤੇ ਬਾਈ ਜਿਹੜੇ ਕਹਿੰਦੇ ਬਾਈ ਕਹਿੰਦੇ ਹੋਣੇ ਨਹੀਂ ਹੈਗੇ, ਹੋ ਗਏ ਬਾਈ ਕਾਮਯਾਬ
ਹੂੰ ਇਹ ਤਾਂ ਬਹੁਤ ਆਹ ਤਾਂ ਹੁਣ ਤੈਨੂੰ ਘੱਟ ਦਿਖਦੇ ਆ, ਇਹਦੇ ਨਾਲ ਤੇ ਵਧੀਆ ਹੋ ਜਾਣੇ।
ਹੋ ਜਾਣੇ ਬਾਈ। ਇਹ ਇਹ ਬਾਈ ਜਿਹੜੇ ਮੈਂ ਲਾਏ ਤੇ ਉਹ ਆ ਇਹ ਜਿਹੜੇ ਪੱਟ ਪੱਟ ਕੇ ਲਾਏ ਟੋਈਏ ਟੋਈਏ ਤੇ ਇਹ ਇਹ ਕਾਮਯਾਬ ਹੋ ਗਏ ਬਾਈ।
ਹਾਂ ਟੋਈਏ ਟੋਈਏ ਲੱਗਦੇ ਟੋਈਏ ਇਹ। ਹਾਂ
ਇੱਕ ਵੀ ਨਹੀਂ ਸੁੱਕਿਆ ਮਾਸੜ।
ਸੁੱਕਣਾ ਇਹਦਾ ਮੌਸਮ ਬਹੁਤ ਵਧੀਆ ਤਾ, ਮੌਸਮ ਬਹੁਤ ਵਧੀਆ ਤਾ।
ਹੂੰ ਮੌਸਮ ਬਹੁਤ ਵਧੀਆ ਤਾ।
ਮੈਂ ਲਾਏ ਤੇ ਪਿੱਛੇ ਜੜਾਂ ਵਾਲੇ ਉਹਦੇ 'ਚ ਥੋੜ੍ਹੇ ਜਿਹੇ ਲਾ ਕੇ ਮੈਂ ਛੱਡ ਤੇ, ਮੈਂ ਮੈਂ ਤਾਂ ਕੁਛ ਚੰਗੇ ਹੀ ਲੱਗੇ, ਪਰ ਦੇਖਿਆ ਕਣਕ ਬਹੁਤ ਤੇਰੀ ਬਹੁਤ ਕੰਮ ਦੀ ਹੋਈ ਵਿੱਚ ਟੋਈ ਆ।
ਹੂੰ ਹੂੰ ਅੱਛਾ
ਹਾਂ
ਬਾਈ ਲੱਗ ਜਾਂਦੇ ਆ, ਮੈਨੂੰ ਬਾਈ ਨੇ ਕਿਹਾ, ਕਹਿੰਦਾ ਇਹ ਲੱਗ ਜਾਂਦੇ ਕਿ ਤੁਸੀਂ ਉਂਝੋ ਕਰਦੇ ਆ।
ਨਹੀਂ ਨਹੀਂ ਲੱਗ ਜਾਂਦੇ, ਸਰੋਂ ਦੇ ਲੱਗ ਜਾਂਦੇ।
ਮੈਂ ਕਿਹਾ ਆਹ ਦੇਖੋ ਬਾਈ ਲੱਗ ਗਏ, ਐਨ ਬਣ ਗਈ ਗੱਲ, ਸਰੋਂ ਲੱਗ ਗਈ।
ਹਾਂ ਸਰੋਂ ਦੇ ਲੱਗ ਜਾਂਦੇ ਆ, ਸਰੋਂ ਕਾਮਯਾਬ ਹੈ, ਸਰੋਂ ਦਾ ਕੋਈ ਉਹ ਨਹੀਂ ਹੈਗਾ।
ਬਾਕੀ ਮਾਸੜ ਆ ਵੀ ਐਫ ਡੀ ਤੜਾਉਣੀ ਆਪਾਂ ਨੇ।
ਇਹਦਾ ਹੁਣ ਤੋੜਾ ਦਿੰਦੇ, ਹੁਣ ਫੋਨ ਕਰ ਦਿੰਦੇ ਆ।
ਕਿੰਨੇ ਕੁ ਦਾ ਮਾਲ ਹੋਊਗਾ ਮਾਸੜੇ? ਲਾਈਨ ਤਾਂ ਬੜਾ ਜਿਹਾ ਪੈਂਤੀ ਬੂਟੇ ਆ।
ਪਹਿਲੇ ਨਹੀਂ ਕੱਚਾ ਪੱਲਾ ਜਾਣ ਕੰਮ ਕਰਨਾ ਟਾਉਣੇ ਫੇਰ ਤਾਂ ਲਾਈਨੇ ਹੈਂ।
ਨਾ ਨਾ ਪੈਂਤੀ ਬੂਟੇ ਆ ਇਹ, ਪੈਂਤੀ ਬੂਟੇ ਆ ਇਹ ਐਨ ਤਾਂ ਵਧੀਆ ਜਿਹੜੇ ਇਹ ਚੱਲੇ ਹੋਏ। ਉਹ ਲੱਲਾ ਬੱਬਾ ਨਹੀਂ ਗਿਣਿਆ ਵਿੱਚ। ਹੋ ਕਿੰਨੇ ਕੁ ਹੋਣੇ ਚਾਹੀਦੇ ਤੇਰੇ ਹਿਸਾਬ?
ਹੂੰ ਮੇਰੇ ਹਿਸਾਬ ਨਾਲ ਸੱਤ ਹਜ਼ਾਰ ਦੇ ਹਲੇ ਤਾਂ ਗਏ ਗਿਆ।
ਲੈ ਦੋ ਹਜ਼ਾਰ ਦੇ ਬੂਟਾ ਹਜੇ।
ਹਾਂ
ਹਾਂ ਪੈਂਤੀ ਦੂਣਾ ਸੱਤਰ ਤਾਂ ਕਰ।
ਨਹੀਂ ਨਹੀਂ ਸਰਦਾ ਹਲੇ ਹੋਇਆ ਨਹੀਂ।
ਹਾਂ ਜੇ ਲੱਖ ਜੇ ਲੱਖ ਮੰਗੂਗੇ ਤਾਂ ਹੀ ਸੱਤਰ ਦੇਣਾ।
ਖੜ ਜਾ, ਕਾਲੀ ਕਾਹਨੂੰ ਕਰਦਾ, ਤੈਨੂੰ ਤਾਂ ਲੋੜ ਨਹੀਂ ਹੈਗੀ, ਤੂੰ ਤਾਂ ਮਖੌਲਾਂ ਕਰਦਾ, ਸਾਨੂੰ ਪਤਾ।
ਲੈ ਨਹੀਂ ਮਾਸੜਾ,
ਖੜਾ ਰਹਿਣ ਜਾਂ ਟਰੈਕਟਰ ਲਿਆਉਣਾ ਜਦੇ ਵੇਚਦੀ, ਉਹ ਟਰੈਕਟਰ ਦੇ ਗੈਲੇ ਵੇਚਦੀ ਹੁਣ।
ਹਾਂ ਐਨੀ ਤਾਂ ਪ੍ਰੋਸੈਸਰ ਹੀ ਲੱਗ ਜਾਣੀ ਹੈ।
ਹੈਂ ਹਾਂ ਕੋਈ ਨਾ ਫਿਰ ਤਾਂ ਕਿ ਕੰਮ ਤਾਂ ਆਉਂਗੇ ਤੇ ਨਹੀਂ ਕੋਲ ਤੇ ਲੱਗਣਗੇ ਉੱਥੇ ਨਾ ਲਾ ਦੇਣੀ ਉਹ।
ਇਹ ਤਾਂ ਹੈ। ਹੂੰ ਇਹ ਤਾਂ ਹੈ, ਇਹ ਤਾਂ ਹੈ ਜੋ ਬਾਤ ਤੋਂ ਮੰਨਣੇ ਵਾਲੀ ਹੈ।
ਠੀਕ ਹੈ। ਆਹ ਦੇਖ ਬੱਲਾ ਨਿਕਲੇ ਨਾ
ਆਹ ਦੇ ਕਣਕ ਨੂੰ ਬੱਲ ਇਹ ਆਹ ਦੇ ਬਾਈ।
ਇੱਕਣਾ ਹੁਣ ਉਹ ਦੇਖ ਨਿਕਲੇ, ਉਹ ਨਿਕਲੇ, ਇਹ ਗੋਲੇ ਜਾ ਗਈ ਬੱਲਾ, ਸਮਝ ਲੈ।
ਹਾਂ
ਮੈਂ ਉਹੀ ਕਹਿੰਦਾ ਦਸ ਦਿਨ ਤੱਕ ਸਾਰੀਆਂ ਹੀ ਆ ਜਾਣੇ ਤਕਰੀਬਨ।
ਇਹ ਤਾਂ ਨਾਲੇ ਲੇਟ ਆ ਕਣਕ ਜਿਹੜੀ ਗੇਤੀ ਹੁਣ ਤਾਂ ਪਹਿਲਾਂ ਆ ਗਈ ਹੋਣੀ ਆ।
ਲੇਟ ਨਹੀਂ ਹੈਗੀ, ਲੇਟ ਨਹੀਂ ਹੈਗੀ
ਨਾ ਨਾ ਤੁਹਾਡੇ ਵਾਲੀ ਨਾਲੋਂ ਲੇਟ ਹੈ ਇਹ।
ਇਹ, ਮੇਰੇ ਵਾਲੀ ਨਾਲ ਤਾਂ ਲੇਟ ਨਹੀਂ ਹੈਗੀ।
ਹਾਂ ਵੀ ਬਰਾਬਰ ਹੈ ਕੰਮ।
ਹਾਂ ਇਹ ਸਾਤੇ ਪਹਿਲਾਂ ਆਪਾਂ ਗਏ ਲਿਆ, ਦੋ ਦਿਨ ਪਹਿਲਾਂ ਹੀ ਹੈ।
ਅੱਛਾ ਅੱਛਾ।
ਹੂੰ ਇਹ ਦੋ ਕੁ ਦਿਨ ਪਹਿਲਾਂ ਸਾਤੇ।
ਅੱਛਾ।
ਤੇ ਪਹਿਲੀ ਬੋਲੀ ਤੇ ਗੇਟ 'ਚ ਬੀਜ ਹੋਈ ਵੀ ਆ, ਸਾਡੀ ਬੀਜ ਹੋਈ ਚਾਰ ਨੂੰ।
ਪੰਜ ਨੂੰ ਮੈਂ ਮੈਂ ਤੇ ਇੱਕ ਦਿਨ ਪਹਿਲਾਂ ਹੀ ਬੀਜੀ ਮੈਂ।
ਹਾਂ ਹਾਂ
ਪੰਜ ਨੂੰ ਬੀਜੀ ਮੈਂ, ਪੰਜ ਨੂੰ ਮੈਂ, ਪੰਜ ਨੂੰ ਬਿੰਦਰ ਨੇ।
ਹਾਂ, ਇਹਨਾਂ ਨੇ ਇੱਕ ਦਿਨ ਬਾਅਦ ਬੀਜੀ ਸਾਤੇ।
ਹਾਂ, ਬਸ ਬਸ ਫੇਰ ਟਿਕਾਣਾ ਲੋਟ ਆ।
ਸਮਝੇ? ਹੁਣ ਉਹ ਅਸੀਂ ਇਹਦੇ ਹੀ ਬਾਅਦ ਬੀਜੀ ਦੀ, ਮੇਰੀ ਪਥੌੜ ਵਾਲੀ ਕਣਕ ਇਹਦੇ ਹੀ ਬਾਅਦ ਹੀ ਵੱਡੀ ਹੋਈ, ਬੀਜ ਦਾ ਹੀ ਫਰਕ ਹੈ ਹੁਣ।
ਹੂੰ।
ਇਹਨਾਂ ਸਪਰੇਅ ਥੋੜੀ ਹੋਰ ਲਿਆ ਕਰੀ ਦੀ।
ਬਾਕੀ ਇੱਧਰ ਲੱਦ ਹੋ ਰਿਹਾ ਅੱਜ ਅੱਠ ਸੌ ਪਚਵੰਜਾ ਲੰਬੜਦਾਰ ਲੱਦ ਹੋ ਗਿਆ ਬਸ।
ਮੈਂ ਲੱਦ ਹੋ ਗਿਆ, ਲੱਦ ਹੋ ਗਿਆ, ਲੱਦ ਹੋ ਗਿਆ, ਇੱਕ ਲਾਈਨ ਰਹਿ ਗਈ।
ਗੰਨਾ ਸਿੱਧਾ ਇਹ ਲਾਣ ਨਹੀਂ ਜਮਾ ਵੀ ਹੋਇਆ।
ਹੂੰ।
ਬਸ ਲੱਦ ਹੋ ਗਿਆ। ਆ ਰਹਿ ਗਈ, ਆ ਰਹਿ ਗਈ ਲਾਈਨ ਇੱਕ ਜੋ ਹੈ ਲੰਬੜਦਾਰ ਹੈ।
ਹਾਂ, ਆਹ ਇੱਕ ਲਾਈਨ ਪੰਦਰਾਂ ਵੀਹ ਤੀਹ ਕੁ ਭਰੀਆਂ ਰਹਿੰਦੀਆਂ ਨੇ ਬਸ।
ਹਾਂ ਨਾ, ਚਾਲੀ ਹੋਣੀ ਆ ਪਰ ਨਾ ਪੱਚੀ ਤੀਹ ਭਰੀ ਹੋਣੀ ਆ।
ਹਾਂ,
ਚਲੋ ਵਧੀਆ ਭਾਈ, ਚੱਲ ਰਿਹਾ ਕੰਮ।
ਬੜਾ ਹੋਇਆ ਵਾ।
ਹੂੰ।
ਇਹ ਵੀ ਮੱਕੀ ਬੀਜਣੀ।
ਮੱਕੀ ਬੀਜਣੀ ਕਹਿੰਦਾ ਉਰੇ।
ਵਧੀਆ ਹੋ ਜਾਣੀ ਆ, ਬੂਟਾ ਸਹੀ ਲੱਗੇ ਹੋਏ।
ਹਾਂ ਹੂੰ।